ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼। I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਆ। ਤੇ ਅੱਜ ਆਪਣੇ ਕੋਲ ਸਹੁਰਾ ਜਵਾਈ ਆਏ ਆ, ਹੈਨਾ? ਪਛਾਣ ਹੀ ਗਏ ਹੋਵੋਗੇ ਤੁਸੀਂ, ਪਹਿਚਾਣ ਲਿਆ ਨਾ ਸਹੁਰਾ ਜਵਾਈ ਦੇ ਨਾਂ ਤੋਂ? ਹੈਂ, ਹਾਸਾ ਵੀ ਉਹਨਾਂ ਦਾ ਇਦਾਂ ਦਾ ਹੀ ਹੁੰਦਾ ਵੈਸੇ, ਸੌਰੀ, ਹਨਾ ਬਈ। ਉਹ ਐਡੇ ਬੇਸ਼ਰਮ ਆ ਨਾ, ਐਡੇ ਬੇਸ਼ਰਮ ਆ, ਉਹਨਾਂ ਦੀ ਬੇਸ਼ਰਮੀ ਤੁਹਾਨੂੰ ਮੈਂ ਦਿਖਾਉਣੀ ਆ ਵੀ ਮੈਂ ਸਿਰਫ ਉਹਨਾਂ ਦੀ ਇੱਕ ਇੱਕ ਕਲਿੱਪ ਹੀ ਲਾਉਂਗੀ ਤੇ ਤੁਸੀਂ ਆਪ ਸਮਝ ਜਿਓ ਵੀ ਉਹ ਕਿੱਦਾਂ ਦੇ ਬੰਦੇ ਆ ਨਾ।
ਸੋ ਅੱਜ ਇੱਕ ਖੁਸ਼ੀ ਦਾ ਦਿਨ ਹੈ। ਇੱਕ ਗੱਲ ਹੈਗੀ ਜੀ, ਸੈਲੀਬ੍ਰੇਟ ਕਰਦੇ ਰਹਿਣਾ ਚਾਹੀਦਾ ਹਰ ਇੱਕ ਚੀਜ਼ ਨੂੰ। ਬੇਸ਼ੱਕ ਪੂਰੇ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਗੱਲ ਹੋਰ ਤਰ੍ਹਾਂ ਦੀ ਚੱਲ ਰਹੀ ਹੈ ਪਾਣੀਆਂ ਕਰਕੇ, ਚਲੋ ਕਿਤੇ ਰਾਹਤ ਵੀ ਹੋਗੀ, ਕਿਤੇ ਕੁਛ ਹੋ ਰਿਹਾ, ਕਿਤੇ ਕੁਛ ਹੋ ਰਿਹਾ, ਕਿਤੇ ਫੈਮਿਲੀ ਦੇ ਵਿੱਚ ਖੁਸ਼ੀਆਂ, ਕਿਤੇ ਦੁੱਖ ਵੀ ਹੈਗੇ, ਸਾਰਾ ਕੁਝ ਚੱਲਦਾ ਰਹਿਣਾ ਹੈ ਕਿਉਂਕਿ ਸੰਸਾਰ ਹੈ, ਸੰਸਾਰ ਦੇ ਵਿੱਚ ਹਰ ਇੱਕ ਚੀਜ਼ ਮਿਲਣੀ ਓ ਮਿਲਣੀ ਆਪਾਂ ਨੂੰ, ਦੁੱਖ ਵੀ ਮਿਲਣਾ।
ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ ਨੇਤਰ ਨੂੰ, I think ਇਹਦਾ ਨਾਂ ਨੇਤਰ ਨੂਤਰ ਇਦਾਂ ਜਿਹਾ ਕਰਕੇ ਹੀ ਆ ਕੁਛ, ਜੈਸਮੀਨ ਦਾ ਪਾਪਾ ਹੈ। ਤੇ ਇਹ ਘਰੇ ਸ਼ੈਫ ਬਣੇ ਰਹਿੰਦੇ ਆ, ਬੁੜੀਆਂ ਦੇ ਥੱਲੇ ਇੱਦਾਂ ਲੱਗੇ ਆ ਨਾ, ਦਾਲ ਵੀ ਨਹੀਂ ਉਨੀ ਪਤੀਲੇ ਦੇ ਥੱਲੇ ਲੱਗਦੀ ਜਿੰਨਾ ਇਹ ਲੱਗੇ ਆ ਗੰਦੇ ਬੰਦੇ। ਉਹੀ ਜਵਾਈ ਵੀ ਮੂਹਰੇ ਉੱਦਾਂ ਦਾ ਹੀ ਲੱਭ ਲਿਆ, ਹਨਾ। ਤੇ ਜ਼ਰੂਰੀ ਨਹੀਂ ਆਪਾਂ ਇਹ ਸਾਰਾ ਕੁਛ ਕੈਮਰੇ ਦੇ ਸਾਹਮਣੇ ਸੈਲੀਬ੍ਰੇਟ ਕਰਨਾ ਆ, ਤੁਸੀਂ ਕੁਛ ਪ੍ਰਾਈਵੇਟ ਕਰ ਲਓ, ਕਿਸੇ ਦੇ ਜ਼ਖਮਾਂ 'ਤੇ ਲੂਣ ਤਾਂ ਨਾ ਛਿੜਕੋ, ਹੈਂ। ਇੱਕ ਬੰਨੇ ਪੰਜਾਬ ਇੱਦਾਂ ਹੋ ਰਿਹਾ, ਮੇ ਵੀ ਕੋਈ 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 ਹਿੱਸਾ ਹੈ ਜਿੱਥੇ ਨਹੀਂ ਗਾ ਹੜ੍ਹ, ਦੁਆਬੇ ਦੇ ਵਿੱਚ ਬਹੁਤ ਥਾਵਾਂ 'ਤੇ ਆ ਵੀ ਜਿੱਥੇ ਨਹੀਂ, ਘੱਟ ਆ ਹੜ੍ਹ ਦੀ ਮਾਰ, ਹੈ ਨਾ। ਹੁਣ ਤਾਂ ਦੁਆਬੇ ਵਾਲੀ ਸਾਈਡ ਨੂੰ ਵੀ ਹੋਇਆ ਹੋਇਆ ਆ ਪਾਣੀ, ਹੈ ਨਾ। ਤੁਸੀਂ ਹਜੇ ਵੀ ਐਡੀ ਬੇਸ਼ਰਮੀ ਧਾਰੀ ਆ ਇਹਨਾਂ ਬੰਦਿਆਂ ਨੇ ਨਾ, ਵੀ ਕਹਿੰਦਾ ਸਾਨੂੰ ਸੈਲੀਬ੍ਰੇਟ ਕਰਦੇ ਕਰਦੇ ਰਹਿਣਾ ਚਾਹੀਦਾ ਖੁਸ਼ੀਆਂ। ਆ ਤੂੰ ਵੱਡ ਬਲੇਟ ਹੋ ਗਿਆ। ਪਹਿਲਾਂ ਇਹਨੇ ਆਪ ਦਾ ਬਰਥਡੇ ਮਨਾਇਆ, ਕੇਕ ਕੱਟਿਆ, ਹਨਾ। ਹੁਣ ਉਹ ਜਵਾਈ ਦਾ ਭਰਾ ਆ, ਉਹਦਾ ਕੇਕ ਕੱਟਣਾ ਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਜਨਮ ਦਿਨ ਆ ਜਿਹੜਾ ਸੈਲੀਬ੍ਰੇਟ ਕਰਨਾ ਹੈ। ਤੇ ਆਉਣਾ ਵਿੱਕੀ ਨੇ ਸੀਗਾ ਪਹਿਲਾਂ, ਪਰ ਵਿੱਕੀ ਨੂੰ ਜਾਣਾ ਪੈ ਗਿਆ। ਕਈ ਮੁੰਡਿਆਂ ਨੇ ਟੀਮ ਜੀ ਬਣਾ ਕੇ ਅੱਜ ਉਹ ਦਰਿਆ ਤੇ ਗਏ ਨੇ, ਜਿੱਥੇ ਕੋਈ ਬੰਨ੍ਹ ਟੁੱਟਣ ਦੀ ਸੰਭਾਵਨਾ, ਉੱਥੇ ਥੈਲੇ ਥੂਲੇ ਵਗੈਰਾ ਜੇ ਲਗਾ ਰਹੇ ਆ ਉੱਥੇ ਉਹ। ਪਹਿਲਾਂ ਉਹਨੇ ਆਉਣਾ ਸੀਗਾ, ਉਹ ਕਹਿੰਦਾ
ਕਿ ਵੀ ਉੱਥੇ ਵੀਡੀਓਗ੍ਰਾਫੀ ਕਰਨ ਗਿਆ ਵਿੱਕੀ, ਕਿਹੜਾ ਉੱਦਾਂ ਚਲੇ ਗਿਆ? ਇਹ ਤਾਂ ਹੈ ਨਹੀਂ ਵੀ ਤੁਸੀਂ ਆਪਦੇ ਅੱਗ ਲਾਉਣੇ ਫੋਨ ਘਰੇ ਰੱਖ ਜਾਓ, ਹਨਾ। ਜੇ ਤੁਸੀਂ ਸੇਵਾ ਹੀ ਕਰਨੀ ਹੈ, ਤੁਸੀਂ ਫੋਨਾਂ ਨੂੰ, ਮੈਨੂੰ ਸੱਚੀ ਉਹਨਾਂ ਲੋਕਾਂ 'ਤੇ ਗੁੱਸਾ ਆਉਂਦਾ ਹੈ ਜਿਹੜੇ ਸੇਵਾ ਦੇ ਨਾਂ 'ਤੇ ਜਾ ਕੇ ਰੀਲਾਂ ਬਣਾਉਂਦੇ ਆ। ਨਹੀਂ ਚੰਗਾ ਲੱਗਦਾ ਹੈਗਾ। ਕੋਈ ਟਾਈਮ ਦੇਖ ਲਓ ਤੁਸੀਂ, ਹਨਾ। ਤੁਸੀਂ ਇੱਕ ਤਾਂ ਵਿਚਾਰਿਆਂ ਦੀ ਉਹਨਾਂ ਨੂੰ ਜਿਨ੍ਹਾਂ ਨੂੰ ਸਮਾਨ ਦਿੰਦੇ ਤੁਸੀਂ, ਉਹਨਾਂ ਦਾ ਮੂੰਹ ਤਾਂ ਦੇਖ ਲਓ, ਉਹਨਾਂ ਦੀ ਰੀਲ ਬਣਾਉਣ ਦੇ ਆ। ਕਿੱਦਾਂ ਦੇ ਲੋਕ ਆ? ਤੇ ਇਹਦੇ ਦੇਖ ਲਓ ਬੇਸ਼ਰਮ ਬੰਦਾ, ਹਨਾ, ਮਾੜਾ ਜਿਹਾ ਹੜ੍ਹ ਕਹਿੰਦਾ। ਇਸ ਮਾੜੇ ਜਿਹੇ, ਹਨਾ, ਹੜ੍ਹ ਬੰਨ੍ਹ ਦਾ ਤੈਨੂੰ ਪਤਾ ਲੱਗ ਜਾਣਾ ਸੀ ਵੀ ਜੇ ਤਾਂ ਤੇਰੇ ਵੱਲ ਨੂੰ ਆਇਆ ਹੁੰਦਾ, ਹਨਾ। ਬਸ ਤੂੰ ਬੇਸ਼ਰਮ ਬੰਦਾ ਆ, ਬਾਕੀਆਂ ਦੇ ਕਾਹਤੇ ਅਸੀਂ ਤਾਂ ਕਹਿੰਦੇ ਹੀ ਨਹੀਂ ਇੱਦਾਂ ਦਾ ਹੋਵੇ, ਹਨਾ। ਤੁਸੀਂ ਤਾਂ ਬੇਸ਼ਰਮ ਆ, ਤੁਸੀਂ ਫੇਰ ਵੀ ਕੈਮਰੇ ਚੱਕ ਲੈਣੇ ਸੀਗੇ। ਚਲੋ ਵੀ ਕਰੀਏ ਵੀ, ਹੁਣ ਤਾਂ ਕਹਿਣਾ ਵਧੀਆ ਕੰਟੈਂਟ ਆਇਆ। ਕਿੱਦਾਂ ਦੇ ਬੰਦੇ ਯਾਰ ਇਹ, ਕਿੱਦਾਂ ਦੇ ਬੰਦੇ ਆ? ਤੇ ਮੂਹਰੇ ਜਵਾਈ ਦੀ ਸੁਣ ਲਿਓ, ਜਵਾਈ ਇਹ ਜਿਹੜਾ ਚੰਦ ਆ ਲੱਭਿਆ, ਹਨਾ, ਉਹਨੂੰ ਵੀ ਇਹਨਾਂ ਨੇ ਆਪਦੇ ਵਰਗਾ ਕਰ ਲਿਆ, ਜਿੱਦਾਂ ਦੇ ਆਪ ਸੀ ਉੱਦਾਂ ਦਾ ਹੀ ਉਹਨੂੰ ਕਰ ਲਿਆ, ਹਨਾ।
ਲਓ ਜੀ, ਮੌਸਮ ਜਿੱਦਾਂ ਹੁਣ ਤੁਹਾਨੂੰ ਪੰਜਾਬ ਦਾ ਪਤਾ ਹੀ ਹੈ ਨਾ, ਹਾਲਾਤ ਥੋੜ੍ਹੇ ਜਿਹੇ ਖਰਾਬ ਹੋਏ ਵੇ ਆ, ਪਰ ਚਲੋ ਫੇਰ ਵੀ ਮਾਲਕ ਦੀ ਬਹੁਤ ਕਿਰਪਾ ਹੈ, ਅੱਜ ਸਾਰੀ ਦਿਹਾੜੀ ਮੀਂਹ ਨਹੀਂ ਜੀ ਪਿਆ, ਹਨਾ, ਐਨ ਸਾਫ਼। ਚਲੋ ਬੱਦਲਵਾਈ ਤਾਂ ਹੋਈ ਵੀ ਆ, ਪਰ ਮੀਂਹ ਨਹੀਂ ਪਿਆ, ਲੰਘ ਗਿਆ ਟਾਈਮ ਸੋਹਣਾ। ਜਿੰਨੀ ਕੁ ਮੰਨ ਲਓ ਕੱਲ੍ਹ ਕਹਿ ਲਓ ਵੀ ਦਰਿਆ ਦਰੂਦ 'ਚ ਪਾਣੀ ਆਇਆ ਹੋਇਆ ਤਾਂ ਉਹਦੇ ਮੁਕਾਬਲੇ ਹੁਣ ਥੋੜ੍ਹਾ ਜਿਹਾ ਘੱਟ ਗਿਆ ਜੀ, ਹਨਾ। ਨਦੀਆਂ ਨੁਦੀਆਂ ਵੀ ਨੀਵੀਆਂ ਹੋ ਗਈਆਂ। ਮਤਲਬ ਕਹਿ ਲਓ ਕੱਲ੍ਹ ਐਂ ਡਰ ਜਿਹਾ ਲੱਗਦਾ ਤਾ ਵੀ ਯਾਰ ਹੁਣ ਨਾ ਕੋਈ ਉਹੋ ਜਿਹੀ ਖਬਰ ਆ ਜਾਵੇ, ਹੁਣ ਨਾ ਅਨਾਉਂਸਮੈਂਟ ਹੋ ਜਾਵੇ ਕੋਈ ਗੁਰਦੁਆਰਾ ਸਾਹਿਬ 'ਚ। ਕੱਲ੍ਹ ਇਹੋ ਜਿਹੇ ਖਿਆਲ ਜਿਹੇ ਆਉਂਦੇ ਨੇ ਮਨ 'ਚ, ਪਰ ਚਲੋ ਮਾਲਕ ਦੀ ਕਿਰਪਾ ਰਹੀ, ਠੀਕ ਹੈ, ਹਨਾ, ਹੁਣ ਤੱਕ ਫਿਲਹਾਲ। ਤੇ ਜਿਹੜੇ ਭਾਈ ਆਪਣੇ ਏਰੀਏ ਹੋਏ ਆ ਜੀ ਪ੍ਰਭਾਵਿਤ ਹੜ੍ਹ ਤੋਂ, ਉਹਨਾਂ ਵਾਸਤੇ ਆਪਾਂ ਅਰਦਾਸ ਕਰਦੇ ਆ ਮਾਲਕ ਅੱਗੇ, ਹਨਾ ਭਾਈ, ਉਹਨਾਂ ਨੂੰ ਬਲ ਬਖਸ਼ੇ। ਤੇ ਆਪਾਂ ਜ਼ਰੂਰ ਸੇਵਾ 'ਚ ਜਾਵਾਂਗੇ ਜ਼ਰੂਰ, ਪਰ ਥੋੜ੍ਹਾ ਜਿਹਾ ਰੁਕ ਕੇ ਜਾਵਾਂਗੇ ਜੀ, ਕਿਉਂਕਿ ਹੁਣ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਉੱਥੇ ਕਹਿ ਲਓ ਵੀ ਤੁਸੀਂ ਹੁਣ ਹਰੇਕ ਦਾਨੀ ਸੱਜਣ ਪਹੁੰਚਿਆ ਹੋਇਆ ਉੱਥੇ, ਹਨਾ। ਅਸੀਂ ਥੋੜ੍ਹੀ ਸੇਵਾ, ਅਸੀਂ ਕਹਿੰਦੇ ਆ ਵੀ ਥੋੜ੍ਹੀ ਰੁਕ ਕੇ ਕਰੀਏ, 10 ਕੁ ਦਿਨ ਰੁਕ ਜਾਈਏ, ਕਿਉਂਕਿ ਹੁਣ ਇੱਕੇ ਲਖਤ ਹੱਲਾ ਪਿਆ ਹੋਇਆ। ਫੇਰ ਜਦੋਂ ਉਹਨਾਂ ਨੂੰ ਲੋੜ ਹੋਣੀ ਆ 10-15 ਦਿਨ ਬਾਅਦ, ਫੇਰ ਕਿਸੇ ਨੇ ਨਹੀਂ ਜਾਣਾ। ਅਸੀਂ ਜਿੱਥੇ ਤੱਕ ਸਲਾਹ ਬਣਾਈ ਆ ਵੀ ਜਿੰਨਾ ਕੁ ਚਲੋ ਸਰਿਆ, ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਅਸੀਂ ਪਤਾ ਨਹੀਂ ਕਿਆ ਕਰ ਦੇਣਾ, ਜਿੰਨਾ ਕੁ ਸਰਿਆ ਉਨਾ ਕੁ ਲੈ ਕੇ ਜਾਵਾਂਗੇ, ਥੋੜ੍ਹੇ ਦਿਨ ਰੁਕ ਕੇ ਲੈ ਕੇ ਜਾਵਾਂਗੇ।
ਹੁਣ ਤੁਸੀਂ ਦੇਖ ਹੀ ਲਿਆ ਮੁੱਛਲ ਨੂੰ, ਹਨਾ, ਇਹ ਕੀ ਕਹਿੰਦਾ ਆ ਵੀ ਅਸੀਂ ਸੇਵਾ ਕਰਨੀ ਆ, ਬਾਅਦ ਵਿੱਚ ਕਰਾਂਗੇ ਜਦੋਂ ਸਾਰਿਆਂ ਦੇ ਵੀ ਜ਼ੋਰ ਲੱਗ ਹਟਿਆ, ਹਨਾ। ਚਲੋ ਸੇਵਾ ਦਾ ਨਹੀਂ ਕਹਿੰਦੇ ਅਸੀਂ ਵੀ ਤੁਸੀਂ ਹੁਣੇ ਕਰੋ ਜਾਂ ਕੁਛ ਵੀ ਕਰੋ, ਪਰ ਇੰਨਾ ਕਮ ਸੇ ਕਮ ਇੰਨਾ ਤਾਂ ਕਰੋ ਵੀ ਜਿਹੜੀਆਂ ਪਾਰਟੀਆਂ ਕਰਦੇ ਆ ਉਹ ਪ੍ਰਾਈਵੇਟ ਹੀ ਕਰ ਲਓ, ਜ਼ਰੂਰੀ ਨਹੀਂ ਕੈਮਰੇ ਦੇ ਮੂਹਰੇ ਕਰਨਾ ਆ, ਹਨਾ। ਤੁਸੀਂ ਤਾਂ ਸਾਰਾ ਕੁਛ ਹੀ ਕੈਮਰੇ ਦੇ ਮੂਹਰੇ ਹੜ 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 ਇੱਦਾਂ ਲਾਈ ਹੁੰਦੀ ਆ, ਨਹੀਂ ਚੰਗਾ ਲੱਗਦਾ ਹੈਗਾ। ਆਪਾਂ ਨੂੰ ਮਾਹੌਲ ਦੇ ਹਿਸਾਬ ਨਾਲ ਢਲ ਜਾਣਾ ਚਾਹੀਦਾ ਆ, ਹੈ ਨਾ। ਕੀ ਕਰਦੇ ਆ ਤੁਸੀਂ? ਆਪਣੇ ਆਪ ਨੂੰ ਸ਼ਰਮ ਚਾਹੀਦੀ ਆ ਤੁਹਾਨੂੰ, ਹੈ ਨਾ, ਵੀ ਤੁਸੀਂ ਕੀ ਕਰ ਰਹੇ ਆ। ਪਰ ਨਹੀਂ, ਪਰ ਤੁਸੀਂ ਤਾਂ ਨਾ ਸਹੁਰੇ ਨੂੰ ਅਕਲ ਆ, ਨਾ ਹੀ ਗਾਂਹ ਜਵਾਈ ਨੂੰ ਅਕਲ ਆ, ਹੈ ਨਾ। ਹੜ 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 ਇਹਨਾਂ ਨੇ ਲਾਈ ਹੁੰਦੀ ਆ ਵੀ ਜੇ ਕਿਸੇ ਗੁਆਂਢ ਦੇ ਵਿੱਚ ਵੀ, ਪਿੰਡ ਦੇ ਵਿੱਚ ਵੀ ਇੱਦਾਂ ਦਾ ਕੋਈ ਮਾੜਾ ਕੰਮ ਵੀ ਹੋਇਆ ਹੋਵੇ, ਹੈ ਨਾ, ਤੇ ਨਾ ਸਾਰਾ ਪਿੰਡ ਹੀ ਕਹਿਣਾ ਬਹੁਤ ਸੋਗ ਮਨਾਉਂਦਾ ਆ, ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ। ਸਾਰਾ ਪੰਜਾਬ ਡੁੱਬਿਆ ਪਿਆ ਆ ਤੇ ਇਹ ਪਾਰਟੀਆਂ ਕਰ ਇੰਨੇ ਦਿਨ ਕੱਢ ਦਿੱਤੇ ਸੀ, ਹੋਰ ਥੋੜ੍ਹੇ ਦਿਨ ਕੱਢ ਦਿੰਦੇ। ਫੇਰ ਕਹਿੰਦੇ ਅਸੀਂ ਗਲਤ ਕੀ ਕਰਦੇ ਆ, ਲੋਕੀ ਪਤਾ ਨਹੀਂ ਸਾਨੂੰ ਕਾਹਤੇ ਰੋਸਟ ਕਰਦੇ ਆ, ਅਸੀਂ ਤਾਂ ਕੁਛ ਗਲਤ ਹੀ ਨਹੀਂ ਕਰਦੇ। ਤੁਸੀਂ ਸਹੀ ਵੀ ਕੀ ਕਰਦੇ ਆ? ਪਹਿਲਾਂ ਤੂੰ ਆਪਦੀ ਕੁੜੀ ਦੀਆਂ ਰਿਪੋਰਟਾਂ ਦਿਖਾਈਆਂ ਪ੍ਰੈਗਨੈਂਸੀ ਦੀਆਂ, ਉਹ ਕਿਹੜਾ ਪੇ ਆਪਦੀ ਕੁੜੀ ਦੀਆਂ ਦਿਖਾਉਂਦਾ ਹੁੰਦਾ, ਹੈ ਨਾ। ਫੇਰ ਤੂੰ ਲੱਛਣ ਹੀ ਉੱਦਾਂ ਦੇ ਕਰਦੇ ਆ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ। ਕਿਹੜਾ ਬੰਦਾ ਇੱਦਾਂ ਦਾੜਾ ਐਡਾ ਰੱਖ ਕੇ ਤੂੰ ਤੜਕੇ ਲਾਉਣ ਦਿਆ ਆ, ਭਾਂਡੇ ਧੋਣ ਦਿਆ, ਆਟਾ ਗੁੰਨਣ ਦਿਆ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਸਾਰੇ ਬੰਦੇ ਆਪਦੀਆਂ ਤੀਵੀਆਂ ਨਾਲ ਕੰਮ ਕਰਾਉਂਦੇ ਆ, ਪਰ ਇੱਦਾਂ ਕੈਮਰੇ ਔਨ ਕਰ ਕਰਕੇ ਨਹੀਂ ਕੋਈ ਇੱਦਾਂ ਕਰਾਉਂਦਾ ਹੈਗਾ ਜਿੱਦਾਂ ਦੇ ਕੰਮ ਤੁਸੀਂ ਕਰਾਉਂਦੇ ਆ। ਸ਼ਰਮ ਕਰੋ। ਨਹੀਂ, ਜਦੋਂ ਗੁੱਸਾ ਉਦੋਂ ਆਉਂਦਾ ਆ ਜਦੋਂ ਵੀ ਸਾਨੂੰ ਵੀ ਤੂੰ ਨਾ ਬੰਦਾ ਸਰਦਾਰ ਆ, ਤੂੰ ਤੇਰੇ ਸਿੱਖੀ ਸਰਦਾਰ ਆ, ਤੂੰ ਕੀ ਕਰਦਾ ਫਿਰਦਾ, ਤੂੰ ਭਾਂਡੇ ਮਾਂਜਦਾ ਫਿਰਦਾ, ਤੂੰ ਆਟਾ ਗੁੰਨਦਾ ਫਿਰਦਾ, ਹੈ ਨਾ। ਜੇ ਕੋਈ ਮਜਬੂਰੀ ਆ, ਨਹੀਂ ਘਰ ਵਾਲੀ ਠੀਕ ਹੈਗੀ, ਫਿਰ ਤਾਂ ਚੱਲ ਮੰਨਿਆ ਵੀ ਕਹਿਣਾ ਨਹੀਂ ਠੀਕ ਹੈਗੀ, ਉਹਦੇ ਹੈਲਪ ਕਰਾਉਂਦਾ। ਉਹ ਸਾਰਾ ਕੁਝ ਤੁਹਾਡੇ ਦੋ ਦੋ ਜਨਾਨੀਆਂ, ਤੁਸੀਂ ਫੇਰ ਵੀ ਆਪ ਕੰਮ ਕਰਦੇ ਆ, ਤੇ ਰਹਿੰਦੀ ਖੁੰਦੀ ਆ ਕਸਰ ਕੱਢ ਦਿੱਤੀ, ਹੈ ਨਾ। ਸੋ ਗਾਇਜ਼, ਅੱਜ ਦੀ ਵੀਡੀਓ ਇੰਨੀ ਸੀ। ਮੈਂ ਛੋਟੀ ਵੀਡੀਓ ਹੀ ਬਣਾਉਣੀ ਆ ਕਿਉਂਕਿ ਆ ਹੜ੍ਹਾਂ ਦਾ ਕਰਕੇ ਨਾ, ਹੜ੍ਹਾਂ ਦਾ ਕਰਕੇ ਸੱਚੀ ਮੇਰਾ ਦਿਲ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਬਟ ਆਹ ਦੋ ਕੰਜਰਾਂ ਨੇ ਨਾ ਮੈਨੂੰ ਮਜਬੂਰ ਕਰ ਦਿੱਤਾ। ਜਦੋਂ ਮੈਂ ਇਹਨਾਂ ਦੀਆਂ ਵੀਡੀਓ ਦੇਖੀਆਂ, ਮੈਨੂੰ ਬਣਾਉਣੀ ਪਈ, ਹੈ ਨਾ। ਤੋ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣਾ ਧਿਆਨ ਰੱਖਿਓ ਬਹੁਤ ਜ਼ਿਆਦਾ।
ਆਪਦੀ ਸੇਫ ਜਗ੍ਹਾ ਤੋਂ ਉੱਚੀ ਜਗ੍ਹਾ 'ਤੇ ਚਲੇ ਜਾਓ। ਪਤਾ ਨਹੀਂ ਹਜੇ ਇਹਨਾਂ ਨੇ ਕੀ ਕਰਨਾ ਹੈ, ਸਾਰੇ ਪੰਜਾਬ ਨੂੰ ਡੋਬ ਕੇ ਸਾਹ ਲੈਣਾ। ਸਾਨੂੰ ਪਤਾ ਨਹੀਂ ਹੈਗਾ ਇੱਥੇ ਕੀ ਹੈਗਾ, ਪਰ ਫੇਰ ਵੀ ਆਪਦਾ ਧਿਆਨ ਰੱਖਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ।